ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ channel Sandhu Badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਇਸ ਚੈਨਲ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਗੇ। ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਪੱਟੀ ਪਹੁੰਚ ਚੁੱਕੇ ਆ ਬਾਈ ਲਵ ਸਿੰਘ ਦੇ ਫਾਰਮ ਤੇ। ਦੋ ਝੋਟੀਆਂ ਲੈ ਕੇ ਆਇਆ ਏ ਚੰਗੇ ਰਿਕਾਰਡ ਤੇ ਚੱਲਣ ਵਾਲੀਆਂ, ਇੱਕ ਥੱਲੇ ਪੰਦਰਾਂ ਕਿੱਲੋ ਦੁੱਧ ਦੀ ਕੁਐਸਟੀ ਦੱਸ ਰਹੇ ਆ ਤੇ ਦੂਜੀ ਦਸ ਕਿੱਲੋ ਬੌਲੇ ਵਾਲੀ। ਵੀਡੀਓ ਨੂੰ ਅੰਤ ਤੱਕ ਵੇਖਿਓ, ਵੇਖ ਕੇ ਨਰਖ ਪਰਖ ਕਰਕੇ ਤਸੱਲੀ ਲੈ ਕੇ ਜਾਇਓ, ਤੁਹਾਡਾ ਫਰਜ਼ ਬਣਦਾ ਹੈ ਕਿਉਂਕਿ ਪੈਸੇ ਲਾਉਣੇ ਹੁੰਦੇ ਆ। ਬੇਨਤੀ ਵਾਰ-ਵਾਰ ਕਰਦੇ ਆ, ਆਪਣੀ ਨਰਖ ਪਰਖ ਜ਼ਰੂਰ ਕਰਿਆ ਕਰੋ, ਗਾਂਹ ਸ਼ੇਅਰ ਵੀਡੀਓ ਨੂੰ ਕਰਿਆ ਕਰੋ, ਹੋਰ ਵੀ ਕਿਸੇ ਵੀਰ ਦਾ ਕੋਈ ਫਾਇਦਾ ਹੋ ਜੇ। ਵਧੇਰੇ ਜਾਣਕਾਰੀ ਆਪਣੇ ਵੀਰ ਤੋਂ ਲੈ ਕੇ ਕਰਦੇ ਆ ਸਾਂਝੀ, ਤੇ ਆਓ ਕਰੀਏ ਗੱਲਬਾਤ। ਲਵ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ। ਹੋਰ ਸੰਧੂ, ਚੜ੍ਹਦੀ ਕਲਾ ਜੀ, ਗੁਰੂ ਰਾਮਦਾਸ ਦੀ ਕਿਰਪਾ ਵਾਹਿਗੁਰੂ ਜੀ।
ਚੜ੍ਹਦੀ ਕਲਾ ਜੀ? ਠੀਕ ਆ ਜੀ।
ਹਾਂਜੀ,
ਤੇ ਹੋਰ ਸੁਣਾਓ ਨਵੀਂ ਤਾਜੀ?
ਬਸ ਵਧੀਆ, ਠੀਕ ਠਾਕ।
ਚੜ੍ਹਦੀ ਕਲਾ ਚਾਹੀਦੀ ਆ। ਤੇ ਆਪਣਾ ਐਡਰੈਸ ਇੱਕ ਨਾ ਨੋਟ ਕਰਾਈਏ।
ਐਡਰੈਸ ਆਪਣਾ ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਹੂੰ ਠੀਕ ਹੈ ਜੀ।
ਨਾਮ ਮੇਰਾ ਲਵਪ੍ਰੀਤ ਸਿੰਘ, ਮੋਬਾਈਲ ਨੰਬਰ ਨੱਬੇ ਪੰਜ ਸੱਠ ਚੌਂਹਠ ਸੱਤ ਸੋਲਾਂ, ਨੱਬੇ ਪੰਜ ਸੱਠ ਚੌਂਹਠ ਸੱਤ ਸੋਲਾਂ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਚਲੋ ਵਧੀਆ, ਨਾਲੇ ਲੋਹੜੀ ਦਾ ਤਿਉਹਾਰ ਆ ਗਿਆ ਹੈ, ਭੈਣ ਭਰਾਵਾਂ ਨੂੰ।
ਤੇ ਸਾਰਿਆਂ ਨੂੰ ਮੇਰੇ ਵੀਰਾਂ ਭੈਣਾਂ ਭਰਾਵਾਂ ਨੂੰ ਹੈਪੀ ਲੋਹੜੀ ਤੇ ਬਹੁਤ ਬਹੁਤ ਵਧਾਈਆਂ ਹੋਣ ਲੋਹੜੀ ਦੀਆਂ ਸਾਰਿਆਂ ਨੂੰ।
ਹਾਂ ਹਾਂ, ਸਤਿਗੁਰੂ ਚ
ਤੇ ਲੋਹੜੀ ਬੰਪਰ ਲੈ ਕੇ ਆਏ ਆ ਐਤਕੀ, ਲੋਹੜੀ ਬੰਪਰ।
ਠੀਕ ਹੈ। ਲੋਹੜੀ ਬੰਪਰ ਟੌਪ ਦੀ, ਟੌਪ ਦੀ, ਜਿਹਨੂੰ ਆਂਦੇ ਸਿਰਾ ਬੰਬ, ਹਨਾ।
ਹਾਂਜੀ, ਟੌਪ ਦੀ ਝੋਟੀ ਲੈ ਕੇ ਆਏ ਆ, ਸਿਰਾ ਬੰਬ। ਪੰਦਰਾਂ ਕਿਲੋ ਕੱਟੀ ਥੱਲੇ ਦੁੱਧ ਆ, ਸਾਈਡ ਵਾਲੇ ਕੰਨੀਆਂ ਵਾਲੇ ਦੰਦ ਚੁੱਕਣ ਦੇ ਹੀ ਹੈ।
ਹੂੰ ਠੀਕ ਹੈ ਜੀ।
ਹਾਂ ਹਾਂਜੀ, ਮਗਰ ਵੀ ਕੱਟੀ ਬਹੁਤ ਚੰਗੀ ਇਹਦੇ, ਬਹੁਤ ਹੀ ਚੰਗੀ ਕੱਟੀ ਮਗਰ ਵੀ ਇਹਦੇ।
ਮਗਰ ਕੱਟੀ ਆ ਗਈ, ਡਬਲ ਡਬਲ ਫਾਇਦਾ ਆ ਗਿਆ ਹਨਾ। ਕਿੰਨਵਾਂ ਸੂਆ ਆ ਗਈ?
ਅਰਜਨ ਦੂਜੇ ਸੂਏ ਕੰਨੀਆਂ ਵਾਲੇ ਦੰਦ ਚੁੱਕਣ ਦੀ ਹੈ ਜੀ।
ਅੱਛਾ ਜੀ,
ਹਾਂਜੀ, ਅਰਜਨ ਕੁੰਗੜ।
ਅੱਛਾ, ਅਰਜਨ ਕੁੰਗੜ ਦੀ ਆ ਕੱਟੀ।
ਹਾਂਜੀ ਹਾਂਜੀ, ਕੱਟੀ ਕੱਟੀ
ਠੀਕ ਹੈ ਜੀ। ਤੇ ਮੱਝ ਦਾ ਵੀ ਰਿਕਾਰਡ ਚੰਗਾ ਦੱਸਿਆ, ਕਿਹੜੇ ਦੀ ਸੀਮਨ ਦੀ ਪਤਾ ਕੋਈ?
ਇਹ ਐਮ ਉਨੱਤੀ ਦੀ ਕੱਟੀ ਹੈ ਜੀ, ਐਮ ਉਨੱਤੀ ਦੀ ਆ ਕੱਟੀ ਇਹ।
ਠੀਕ ਹੈ ਜੀ, ਠੀਕ ਆ, ਠੀਕ ਆ।
ਹਾਂਜੀ ਹਾਂਜੀ,
ਤੇ ਖੋਲ ਕੇ ਤੋਰਾ ਤਰਾ ਕਰਾਈਏ ਚੈੱਕ।
ਕਰਾ ਦਿੰਦੇ ਆ ਜੀ ਚੈੱਕ।
ਲਓ ਸੱਜਣੋ, ਦੂਜਾ ਲੋਹੜੀ ਬੰਪਰ ਧਮਾਕਾ ਇਹਦੇ ਜ਼ਬਰਦਸਤ ਧਮਾਕਾ ਪਿੰਡ ਵਲਟੋਹਾ ਦੇ ਵਿੱਚ, ਤੇ ਬਹੁਤ ਸ਼ਾਨਦਾਰ ਆਰਡਰ ਕੁਆਲਿਟੀ ਦੀ ਸਿੰਗੀ ਬੜੀ ਸੋਹਣੀ ਲਾਵਾ ਨਾ, ਕਿਆ ਬਾਤਾਂ।
ਇਹ ਦੀਵਾਲੀ ਦੂਜਾ ਮੇਰਾ ਲੋਹੜੀ ਬੰਪਰ ਲਿਆਂਦਾ, ਲੋਹੜੀ ਬੰਪਰ ਪੰਦਰਾਂ ਲੀਟਰ ਧਮਾਕਾ। ਐਮ ਉਨੱਤੀ ਦੀ ਕੱਟੀ ਆਵੇ, ਅਰਜਨ ਕੁੰਗੜ ਦੀ ਮਗਰ ਕੱਟੀ ਹੈ। ਸਿੰਗੀ ਵੇਖੋ ਜਿਵੇਂ ਕਣਕ ਲਾਈ ਦੀ, ਟਿੰਗਰੇ ਵਾਲਾ ਸਿੰਘ ਆ ਭਾਜੀ, ਦੁੱਧ ਦੀ ਨਿਸ਼ਾਨੀ ਪੱਕੀ ਤੇ ਕੰਨੀਆਂ ਵਾਲੇ ਦੰਦ ਚੱਕਦੀ ਪਈ ਜੋ ਅਜੇ।
ਹਾਂ ਹਾਂ, ਦੁੱਧ ਵਾਲੀ, ਕਿਆ ਬਾਤਾਂ।
ਹਾਂਜੀ,
ਲਓ ਜੀ ਸੱਜਣੋ, ਵਾਕਈ ਲਵ ਨੇ ਅੱਜ ਲੋਹੜੀ ਬੰਪਰ ਜਿਹੜਾ ਹੈ ਇੱਕ ਦਿਨ ਪਹਿਲਾਂ ਮਨਾਤਾ ਹੈ। ਚੰਗੀ ਸੋਹਣੀ ਆ ਝੋਟੀ, ਦੂਜਾ ਸੂਆ ਜਿਹੜੀ ਆ ਐਮ ਉਨੱਤੀ ਦੀ ਕਹਿ ਰਹੇ ਆ। ਬਾਕੀ ਨਸਲ ਕੁਆਲਿਟੀ ਵਾਲੀ ਜਿਹੜੀ ਆ ਪੰਦਰਾਂ ਕਿੱਲੋ ਦੁੱਧ ਦਿੰਦੀ ਖਾਨਦਾਨੀ। ਦੂਜੀ ਮੈਂ ਜਿਹੜੀ ਆ ਨਹੀਂ ਇੰਨਾ ਦੁੱਧ ਪਾਉਂਦੀ ਛੇਤੀ ਨਹੀਂ ਹੈਗੀ ਚੀਜ਼ ਕੋਈ।
ਇਹ ਵੇਖੋ ਸ਼ਾਹੀ ਕੱਟੀ ਤੇ ਵੇਖੋ ਇੱਧਰ ਕੱਟੀ ਤੇ ਸ਼ਾਹੀ ਵੇਖੋ ਤੇ ਸਿੰਘ ਵੇਖੋ।
ਪੂਰੀ ਖਰੀ, ਪੂਰੀ ਖਰੀ ਝੋਟੀ।
ਅਜੇ ਨਾ ਉਹਨਾਂ ਭਲਿਆਰਾ ਨਹੀਂ ਕੋਈ ਪਾਇਆ ਕੱਟੀ ਨੂੰ,
ਕਿਆ ਬਾਤਾਂ ਹੈ, ਸ਼ਾਨਦਾਰ ਆ ਤੇ।
ਘੋੜੀ ਨੁਕਰੀ ਵਾਂਗੂ ਹੈ ਨਾ ਕੱਦ ਕਾਠ।
ਹਾਂ, ਪੂਰੀ ਪਤਲੇ ਚੰਮ ਦੀ ਆ।
ਭਲਿਆਰਾ ਨਹੀਂ ਉਹਨਾਂ ਨੇ ਕੋਈ ਪਾਇਆ।
ਬਾਕੀ ਪਿੱਠ ਪੁੜਾ ਦੇਖ ਤੁਰ, ਹਾਂ ਤੁਰਦੀ ਵੇ ਜਿਵੇਂ ਘੋੜੀ ਰਵਾਲ ਚਾਲ ਚ ਤੁਰਦੀ ਹੁੰਦੀ ਆ।
ਹਾਂ, ਨੁਕਰੀ। ਹਾਂ, ਨੁਕਰੀ ਘੋੜੀ ਵਰਗੀ ਹੋਵੇ।
ਅਜੇ ਨਾ ਇਹਨੂੰ ਲੇਟ ਬੜੀ ਚੋ ਕੇ ਆਂਦੀ ਸਵੇਰੇ, ਇੱਕ ਪਾਸੇ ਆਉਂਦੇ ਫੇਰ ਬੱਚਾ ਚੁੰਘ ਗਿਆ, ਥੋੜਾ ਜਿਹਾ ਬੱਚਾ ਚੁੰਘ ਫਿਰ ਛੁੱਟੀ ਪਈ।
ਹੂੰ ਅੱਛਾ ਜੀ, ਬੱਚਾ ਤਾਂ ਥੱਲੇ ਪਈ ਜਾਂਦਾ ਕਰਮ ਵਾਲਾ ਹਨਾ।
ਹਾਂਜੀ, ਇੱਕ ਆਈ ਵੀ ਅੱਜ ਆ ਸਵੇਰੇ ਲੇਟ ਬਣੀ ਸੀ।
ਬਾਕੀ ਨਾੜਾਂ ਨੂੜਾਂ ਬੜੀਆਂ ਲਵ ਜਮਾਨੇ ਦੇ, ਬਿਜਲੀ ਘਰ ਬਣਾਈ ਬੈਠੀ ਆ ਨਾ।
ਹਾਂਜੀ, ਮੈਂ ਕਹਿੰਦਾ ਬਿਜਲੀ ਘਰ ਹੀ ਆ, ਗੁੱਛਾ ਹੀ ਲੱਗਾ ਨਾੜਾਂ ਦਾ, ਵੇਖੋ ਪਰਲੇ ਬੰਨੇ ਨੂੰ।
ਹਾਂ, ਲਵ ਖਾਈ ਪੂਛ ਫੜ ਕੇ। ਹਾਂ, ਵਾਕਈ ਐਨੂੰ ਕਰੀ।
ਇਹ ਨਾ ਦੂਜਾ ਮੇਰਾ ਅੱਜ ਲੇਟ ਬੜੀ ਚੋ ਕੇ ਆਈ ਆ, ਕੋਈ ਬੰਦਾ ਇਹ ਨਾ ਸਮਝੇ ਵੀ ਕਿਤੇ ਦੂਜਾ ਮੇਰਾ ਝੋਟੀ ਨੂੰ ਟਾਈਮ ਜਾਂ ਕੋਈ ਏਕੜ।
ਹਾਂ, ਵਾਕਈ ਲਵ ਨਹੀਂ।
ਵੇਖੋ ਇਧਰ ਬਿਜਲੀ ਘਰ ਪਾਈਪ ਲਾਈਨ ਵੇਖੋ, ਦੁੱਧ ਵਾਲੀ ਦੁੱਧ ਵਾਲੀ ਪਾਈਪ ਲਾਈਨ ਦੇ ਆ ਵਿਖਾਓ ਬਿਜਲੀ ਘਰ ਨਾੜਾਂ ਦਾ।
ਹਾਂ, ਬਾਕੀ ਨਹੀਂ ਬਣੀ ਵਾਕਈ ਚੀਜ਼।
ਤੇ ਚਵਾਈ ਗੱਲਾਂ ਕਿਤੇ ਪਰਾਂ ਤੇ ਝੋਟੀ ਨਾ ਆਹ ਮੇਲ ਥੱਲੇ ਬੰਦੀ ਆ।
ਹੂੰ,
ਅੱਜ ਲੇਟ ਚੋਈ ਕਰਕੇ ਨਾ ਅੱਜ ਲੇਟ ਆਂਦੀ ਆ ਥੋੜੀ ਜੀ, ਤੇ ਤਾਂ ਕਰਕੇ ਥੋੜੀ ਘੱਟ ਬਣੀ।
ਹਾਂ,
ਬਹੁਤ ਜ਼ਿਆਦਾ ਝੋਟੀ ਬਣਦੀ ਹੈ ਜੇ ਤੇ ਚੌਦਾਂ ਕਿਲੋ ਦੇ ਕੋਈ ਗਰੰਟੀ ਤੇ ਮੰਗਾ ਲੇ।
ਹੁਣ ਪੰਦਰਾਂ ਕਿਲੋ ਦੁੱਧ ਹੋਊਗਾ ਨਾ ਗਰੰਟੀ ਤੇ, ਭਾਵੇਂ ਧਾਰ ਨਾ ਮਾਰੇ ਹੈ, ਉਂਝ ਪੰਦਰਾਂ ਕਿਲੋ ਆ।
ਹਾਂ, ਚੌਦਾਂ ਕਿਲੋ ਦੇ ਕੋਈ ਆਪਣਾ।
ਤੇ ਮੁੱਲ ਕਿੰਨਾ ਕਰਤਾ?
ਹਾਂ, ਤੇ ਸਤਾਰਾਂ ਕਿਲੋ ਕੱਟੀ ਦੁੱਧ ਉਹਨਾਂ ਘਰ ਵਾਲਿਆਂ ਨੇ ਆਖਿਆ ਕਰੂਗੀ, ਐਤਕੀ ਪੀਪਾ ਘਿਓ ਦਾ ਦਿੱਤਾ ਹੈ।
ਹੂੰ,
ਤੇ ਪਿਛਲੀ ਵਾਰ ਪਹਿਲਨ ਨੇ ਚੌਦਾਂ ਦੇ ਪਹਿਲਨ ਨੇ ਕੱਢਿਆ ਵਾ।
ਅੱਛਾ,
ਤੇ ਕੱਟੀ ਵੀ ਅੱਜ ਇਹਨੂੰ ਮੈਂ ਹਫਤਾ ਸੂਈ ਨੂੰ ਹੋ ਗਿਆ, ਕੱਟੀ ਵੀ ਬਹੁਤ ਹੀ ਉਹ ਪਾਲਣ ਦੇ ਸ਼ੌਂਕ ਦੇ ਨਾਲ ਅੱਧਾ ਦੁੱਧ ਕੱਟੀ ਨੂੰ ਛੱਡਦੇ।
ਕੱਟੀ ਵੀ ਸੋਹਣੀ ਹੈ ਨਾ।
ਹਾਂਜੀ,
ਤੇ ਲਵ ਫਿਰ ਇਹਦੀ ਕੀਮਤ ਕਿੰਨੀ ਵੀ ਕਰਤੀ?
ਕੀਮਤ ਤੇ ਵੇਖੋ ਇਹਦੀਆਂ ਮਈਆਂ ਦਾ ਲੋਕੀ ਦੋ ਦੋ ਲੱਖ ਮੰਗੀ ਜਾਂਦੇ ਭਾਜੀ।
ਮੰਗੀ ਜਾਂਦੇ ਆ, ਪਰ ਆਪਾਂ ਨਹੀਂ ਕਰਨਾ, ਮੈਨੂੰ ਪਤਾ ਨਾਰਮਲ ਹੀ ਰੇਟ।
ਹਾਂਜੀ, ਮੁੱਲ ਇਹਦਾ ਇੱਕ ਤੀਹ ਆ ਭਾਜੀ।
ਅੱਛਾ, ਕਿੰਨੇ ਦੀ ਦੇਣੀ ਆ?
ਹਾਂਜੀ, ਆਪਣੇ ਰੇਟ ਜਾਇਜ਼ ਹੀ ਆ।
ਆਪਣੇ ਰੇਟ ਜਾਇਜ਼ ਹੀ ਹੁੰਦੇ ਵੀਰ, ਉੱਡਦੀਆਂ ਜਾਨ ਲਈ।
ਅੱਛਾ ਜੀ, ਕਿੰਨੇ ਦੀ ਦੇ ਦਈਏ ਆਪਾਂ?
ਹਾਂਜੀ,
ਲੈ ਦਸ ਮੁੰਡੇ ਲਾ ਦੇ ਬੋਲ ਕਿੰਨੇ ਦੀ ਦੇਣਗੇ।
ਇੱਕ ਪੰਜੀ ਦੀ ਦੇ ਦਈਏ ਵੀਰ,
ਤੁਹਾਡੀ ਖੁਸ਼ੀ ਆ, ਤੁਸੀਂ ਛੋੜ ਕਰਨੀ ਖੁੱਲੀ ਕਰ ਦਿਓ, ਲੋਹੜੀ ਬੰਪਰ ਕਰ ਦਿਓ।
ਲੋਹੜੀ ਬੰਪਰ ਜੇ ਕਰਨਾ ਤੇ ਫਿਰ ਲਾਸਟ ਇੱਕ ਬਾਈ ਦੀ
ਇੱਕ ਵੀਹ ਦੀ ਕਰ ਦਈਏ, ਠੀਕ ਆ?
ਇੱਕ ਵੀਹ ਦੀ ਦੇ ਦਿਓ। ਹਾਂ, ਛੋੜ ਛੱਪਾ ਹੋਣਾ ਵੀਰੇ ਚੋਂ।
ਵੀ ਇਹ ਜੋ ਛੋੜ ਛੱਪਾ ਕਰਨਾ ਆਪਾਂ।
ਹੂੰ,
ਹਾਂ, ਜ਼ਿਆਦਾ ਨਹੀਂ ਕਿ ਬਸ ਹਜ਼ਾਰ ਪੰਜ ਸੌ ਦਾ।
ਤੇ ਬਾਕੀ ਕੱਟੀ ਕੋਈ ਬੰਦਾ ਘਰੇ ਰੱਖਣ ਨੂੰ ਖੜੂਗਾ ਨਾ ਤੇ ਨਜ਼ਾਰੇ ਲਊਗਾ, ਆਉਂਦੇ ਸੂਏ ਨੂੰ ਕੱਟੀ ਬਹੁਤ ਜ਼ਿਆਦਾ ਚੰਗੀ ਬਣ ਜਾਣੀ ਹੈ।
ਠੀਕ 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 ਆ ਜੀ, ਠੀਕ ਆ।
ਹਾਂਜੀ ਹਾਂਜੀ, ਅਜੇ ਹੋਰ ਕੱਦ ਕਰ ਜਾਣਾ ਇਹਨੇ।
ਲਓ ਸੱਜਣੋ, ਲੋਹੜੀ ਬੰਪਰ ਬਾਈ ਲਵ ਨੇ ਕਰਤਾ ਜੀ। ਚੰਗੀ ਕੁਆਲਿਟੀ ਵਾਲੀ ਪੰਦਰਾਂ ਮਿਲਕ ਤੇ ਜਿਹੜੀ ਚੱਲਦੀ ਪਈ ਕੱਟੀ ਲੈਣ ਦੀ ਆ, ਤੇ ਮੇਲਾ ਲੁੱਟ ਲਓ, ਕੱਟੀ ਬੜੀ ਖਰੀ ਆ। ਠੀਕ ਆ।
ਸਤਾਰਾਂ ਅਠਾਰਾਂ ਕਿਲੋ ਦੁੱਧ ਕਰਨਾ ਅਜੇ, ਮੈਲਾ ਨਹੀਂ ਝੋਟੀ ਨੇ ਮਾਰਿਆ ਵੀਰੇ, ਅਜੇ ਮੈਲਾ ਮਾਰਨਾ ਵਾ।
ਅੱਛਾ ਜੀ, ਫਿਰ ਕਰ ਜੂਗੀ ਬੜੇ ਆਰਾਮ ਨਾਲ ਨਾ।
ਇੱਧਰ ਵੇਖੋ
ਮੈਂ ਨਾ ਆਰਾਮ ਨਾਲ ਇਹਨਾਂ ਦੁੱਧ ਕੱਢਣਾ ਵੀਰ, ਆਰਾਮ ਨਾਲ
ਹੂੰ,
ਆ ਵੀਰ ਜੀ ਆਪਣਾ ਮਾਲ ਤੇ ਇੱਥੇ ਕੋਈ ਝੋਟੀ ਨੂੰ ਏਕੜ ਨਹੀਂ, ਕੋਈ ਕੁਝ ਨਹੀਂ।
ਝੋਟੀ।
ਅਜੇ ਲੇਟ ਚੋ ਕੇ ਸਗੋਂ ਆਂਦੀ ਜੋ ਅੱਜ ਤੇ, ਨਹੀਂ ਤੇ ਝੋਟੀ ਨੂੰ ਕਿਤੇ ਜੇ ਟਾਈਮ ਟੂ ਵੀਰੇ ਛੱਡਿਆ ਹੋਵੇ ਨਾ ਤੇ ਲੇਵਾ ਲੈ ਕੇ ਖਲੋਤਾ ਨਾ ਜਾਵੇ ਆਏ ਵੇਲੇ ਤੇ।
ਠੀਕ। ਹਾਂ, ਪੰਡਾ ਪਾਈ ਪਵੇ ਨਾ, ਪੰਡਾ ਲਾਈ ਵੇ।
ਹਾਂ, ਕੋਈ ਵੀ ਬੰਦਾ ਆਣ ਕੇ ਵੇਖ ਲੈ,
ਹਾਂ,
ਹਾਲੇ ਚਾਰ ਦਾ ਟਾਈਮ ਹੋਇਆ ਵਾ।
ਉਤਰਾ ਵੇਖ ਲੈ ਭਲਕੇ ਤਿੰਨ ਵਜੇ ਵੀ ਇੰਨੀ ਬਣੀ ਹੋਊਗੀ।
ਚਾਰ ਵਜੇ ਸ਼ਾਮ ਦੇ।
ਜੇ ਮੈਂ ਜੇ ਕੱਟੀ ਨੂੰ ਟਾਈਮ ਲੱਗਾ ਹੋਵੇ ਨਾ ਕਿਤੇ
ਆ ਇੱਕ ਵਜੇ ਲਿਆਂਦੀ ਆ,
ਹਾਂ,
ਤੇ ਆਹ ਮੇਲ ਥੱਲੇ ਬਾਹਰ ਨਿਕਲੇ।
ਇੱਕ ਵਜੇ ਦੀ ਆਈ ਵੀਰ, ਚਾਰ ਵੱਜ ਗਏ ਆ।
ਅੱਜ
ਠੀਕ ਆ,
ਹਾਂ,
ਆਈ ਬੜੀ ਲੇਟ ਹੈ ਸਵੇਰੇ, ਤੁਹਾਨੂੰ ਪਤਾ ਠੰਡ ਬੜੀ ਬੜੀ ਲੇਟ ਜਾ ਕੇ ਚੋਈ ਮੈਂ।
ਠੀਕ ਆ।
ਹਾਂਜੀ,
ਲਾਵਾ
ਇੱਕ ਵਜੇ ਲਿਆਂਦੀ ਆ।
ਅੱਜ ਤੇ
ਦੂਜੀ ਕਿੰਨਵਾਂ ਸੂਆ ਆ ਗਈ ਉਹ ਜਿਹੜੀ ਮੱਝ
ਹਾਂ ਉਹ ਮੱਝ ਕੱਲ ਦੀ ਆਈ ਆ ਤੇ ਉਹ ਗੱਭਣ ਲਈ, ਉਹ ਰਾਤ ਸੂਪੀ ਆ।
ਰਾਤੀ ਸੂਈ ਆ? ਅੱਛਾ, ਚੰਗੀ ਚਵਾਈ ਚੋਈ ਕਿ ਚੰਗਾ ਦੁੱਧ ਤੇ ਚੱਲਣ ਦੀ ਬੋਲੇ
ਤੇ ਹਾਂਜੀ, ਬੜਾ
ਮੈਂ ਨਾ ਇੱਕ
ਤੇ।
ਬੜਾ ਬੜਾ
ਨੰਬਰ,
ਹਾਂ,
ਦੁੱਧ ਦਾ ਰਿਕਾਰਡ ਬਹੁਤ ਜ਼ਿਆਦਾ ਚੰਗਾ ਇਹਦਾ ਵੀ ਮੈਂ ਦਾ, ਤੇ ਚੋਬਰ ਬੜਾ ਤਗੜਾ ਦੇ ਗਈ। ਇੱਧਰ ਵੇਖੋ, ਮੈਂ ਹੀ ਖਿੱਚ ਕੇ ਲੈ ਗਈ,
ਮੈਂ ਨਾ ਮਾਲੀ ਬਣੂਗਾ ਪੂਰਾ
ਵਾਕਈ।
ਬਹੁਤਾ ਹੀ ਕੱਟਾ ਤਗੜਾ ਦੇਤਾ, ਮੈਂ ਹੀ ਖਿੱਚ ਕੇ ਕਹਿੰਦੇ
ਆਉਂਦੇ ਸਾਲ ਨੂੰ।
ਹਾਂ, ਨਹੀਂ ਵਾਕਈ ਬਹੁਤਾ ਤਗੜਾ ਬੱਚਾ ਹਨਾ, ਮੱਝ ਤੋਂ ਵੱਡਾ ਆ ਜਾਂਦਾ।
ਲੈ ਗਿਆ, ਬੱਚਾ ਬੜਾ ਤਗੜਾ ਦੇਤਾ ਮੈਂ। ਆਹ ਰਾਤ
ਹਾਂ,
ਖੁੱਲ ਗਏ, ਮੈਂ
ਰਾਤੀ
ਖੁਰਾਕ ਹੀ ਸਾਰੀ।
ਵਿਖਾਈਏ। ਹੂੰ,
ਮੱਝ ਖਿੱਚ ਕੇ ਲੈ ਗਿਆ ਤੇ ਇੱਧਰ ਇਹ ਕੱਟੇ ਦਾ ਫਿਰ ਇਹ ਮੈਂ ਆ ਜਿਹੜੀ ਹੈ ਨਾ, ਇਹਦੇ ਥੱਲੇ ਦਸ ਕਿਲੋ ਬੋਲਾ ਵਾ ਹੁਣ, ਤੇ ਰਾਤ ਦੀ ਸੂਈ ਮੰਨ ਕੇ ਚਲੋ ਵੀ ਕਰਤੂਤ ਵਾਲੀ ਮੈਂ ਉਤਰਾ ਹੀ ਪਤਾ ਲੱਗਦਾ ਥਾਲੇ ਵੇ ਤੋਂ ਵੀ ਦਸ ਕਿਲੋ ਬੋਲਾ ਠੰਡਾ।
ਨਹੀਂ ਵਾਕਈ ਕਿੰਨਾ ਬੌਲਾ ਹੁਣ ਲਾਵੇ ਦੇ ਥੱਲੇ? ਹੂੰ,
ਇਹ ਵੀ ਮੈਂ ਪੰਦਰਾਂ ਤੋਂ ਪਲੱਸ ਦੁੱਧ ਕੱਢੂਗੀ, ਪੰਦਰਾਂ ਇਹ ਦਿੰਦੀ ਆ ਦੁੱਧ, ਪਿਛਲੇ ਸੂਏ ਪੰਦਰਾਂ ਕੱਢ।
ਠੀਕ।
ਹਾਲੇ ਤੇ ਮੈਂ ਵੀਰ ਖੁੱਲਣੀ ਆ, ਇਧਰ ਲਾ ਪੁੜੇ ਪਾੜੇ
ਖਾਨਦਾਨੀ ਹਨਾ।
ਅਜੇ ਤੇ ਨਾ
ਨਹੀਂ ਚੁੱਕੇ,
ਹੂੰ।
ਮੈਂ ਠੱਪੀ ਗਈ ਆ, ਇੱਕ ਬੱਚਾ ਜ਼ਿਆਦਾ ਇਹਨੇ ਭਾਰਾ ਦੇਤਾ, ਹੈਵੀ ਦੇਤਾ ਵਾ, ਦੋ
ਥੱਪੀ ਗਈ ਹਲੇ ਸੂਝ ਹਲੇ ਮੈਂ।
ਹਾਂ ਹੈਗਾ, ਖੁੱਲ ਗਏ।
ਕੁਇੰਟਲ ਦਾ ਮੇਰੇ ਖਿਆਲ ਕੱਟਾ ਹੋਣਾ ਕੁੜੀ ਆ ਵਾ।
ਥਣ ਥੁਣ ਬੜਾ ਸੋਹਣਾ ਲੱਗਾ ਹਨਾ।
ਤੇ ਥਣ ਥੁਣ ਬੜਾ ਸੋਹਣਾ, ਅਜੇ ਜਦੋਂ ਲੱਪਾ ਲੁੱਪਾ ਮੈਂ ਚੁੱਕ ਗਈ ਨਾ ਫਿਰ ਵੇਖੋ ਕੀ ਚੀਜ਼ ਅਜੇ ਸੂਹ ਚ ਆਈ ਮੈਂ।
ਲਓ ਸੱਜਣੋ, ਥਣ ਤੇ ਵੇਖ ਪਿੱਛੋਂ ਜਗਾੜ ਵੇਖੋ ਕਰਮ ਵਾਲੀ ਕਿੰਨਾ ਲਾਈ ਬੈਠੀ ਆ।
ਹਾਲੇ ਤੇ ਦੋ ਦਿਹਾੜੀ ਡੰਗ ਨੂੰ ਸੈੱਟ ਕਰਕੇ ਤੇ ਫੇਰ ਪਾਉਣੀ ਸੀ।
ਲਵ ਖੁੱਲ ਕੇ ਤੋਰਾ ਕਰਾਈਏ ਚੈੱਕ।
ਇਹ ਨਾ ਵੀਰੇ, ਇਹ ਅੱਜ ਤੋਂ ਚੌਂ ਦਿਨਾਂ ਨੂੰ ਮੱਝ ਵੇਖਿਓ ਖੋਲ ਕੇ ਕੀ ਬੰਦੀ, ਅਜੇ ਸੂਹ ਜਾਣ ਕੇ ਲਿੱਸੀ ਹੋਈ ਹੋਣਾ।
ਹੂੰ। ਸਿੰਗ ਮੂੰਹ ਦੀ ਸੱਜਣੋ ਕੁਆਲਿਟੀ, ਫੇਸ ਕੁਆਲਿਟੀ ਦੇਖ ਸਕਦੇ, ਬਹੁਤ ਸੋਹਣੀ ਆ।
ਰਾਤੀ ਸੂਈ ਜੋ ਬਾਰਾਂ ਕੁ ਵਜੇ ਤੇ ਤੜਕੇ ਇਹਨੇ ਜੇਰ ਪਾਤੀ ਤਿੰਨ ਵਜੇ।
ਹਾਂ, ਮਿਲਕ ਮੈਨ ਵੀ ਚੰਗੀ ਆ ਤੇ ਪਿੱਛੇ ਵੇਖੋ ਜਗਾੜ ਲਾਈ ਬੈਠੀ ਕਰਮਾਂ ਵਾਲੀ ਪੂਰਾ। ਲਓ ਜੀ, ਕਿਆ ਬਾਤਾਂ, ਬੜੀ ਸ਼ਾਨਦਾਰ ਮੈਂ ਇਹ ਵੀ ਸੂਆ ਤੀਜਾ ਸੂਈ ਹੈ, ਰਾਤ ਦੀ ਲੱਪੇ ਲੁੱਪੇ ਚੁੱਕ ਲੂਗੀ।
ਹਾਂਜੀ, ਰਾਤੀ ਬਾਰਾਂ ਕੁ ਵਜੇ ਸੂਪੀ ਸੀ ਤੇ ਤੜਕੇ ਤਿੰਨ ਵਜੇ ਜੇਰ ਸੁੱਟ ਘੱਤੀ।
ਲਓ ਜੀ। ਅੱਛਾ, ਠੀਕ ਹੈ।
ਹਾਂਜੀ, ਤੇ ਸਿਰ ਸੁਰ ਸਾਈ ਸੂਈ ਇੱਥੇ ਵੀ ਮੈਂ ਤੇ ਬਹੁਤ ਚੰਗੀ ਆ। ਇਹ ਐਤਕੀ ਨਾ ਮੈਂ ਤੇ ਥੋੜੀ ਸਾਂਭ ਘੱਟ ਹੋਈ, ਕਿਤੇ ਸਾਂਭ ਵਾਲੇ ਘਰੇ ਹੁੰਦੀ ਤੇ ਮੈਂ ਨੇ ਦੁੱਧ ਅਠਾਰਾਂ ਕਿਲੋ ਵੱਧ ਜਾਣਾ।
ਲਓ ਜੀ। ਨਹੀਂ, ਪੰਡਾਂ ਹੀ ਲਾਈ ਬੈਠੀ ਮਗਰ ਹਨਾ, ਕਰਮਾਂ ਵਾਲੀ ਪੰਡਾਂ ਹੀ ਲਾਈ ਬੈਠੀ ਆ।
ਹਾਂਜੀ, ਥੱਬਿਆਂ ਦੇ ਥੱਬੇ ਹੀ ਆ ਮਗਰ ਵੇਖੋ,
ਹਾਂ, ਇਦਾਂ ਹੀ ਗੱਲ ਆ। ਚੀਜ਼ ਦੁੱਧ ਵਾਲੀਆਂ ਕੀ ਲਿਆਂਦੀਆਂ ਕੱਢ ਕੇ ਪਾਉਣੇ ਹਨਾ ਲਵ,
ਦੁੱਧ ਵਾਲੀਆਂ, ਦੁੱਧ ਵਾਲੀਆਂ। ਹਾਂਜੀ,
ਦੁੱਧ ਵਾਲੀ ਚੀਜ਼ਾਂ ਲੈਂਦੀਆਂ ਕੱਢ ਕੇ ਅਰਕੀ।
ਆਪਾਂ ਮਾਲ ਹੀ ਫਿਰ ਚੰਗਾ ਲੈਂਦੇ ਹੁਣ ਕਰਾ।
ਹਾਂ, ਤੇ ਇਹਦਾ ਫਿਰ ਮੁੱਲ ਕੀ ਰਹਿ ਗਿਆ,
ਹਾਂ,
ਇਹਦਾ ਮੁੱਲ ਤੇ ਜਿੰਨੇ ਦੀ ਹੈਗੀ ਇਹ
ਮੁੱਲ ਵੇਖ ਲੈ ਸ਼ਾਹ ਜਿੰਨੇ ਦੀ ਹੈਗੀ ਆ।
ਦੱਸੋ ਫਿਰ।
ਹਿਸਾਬ ਨਾਲ ਥੱਲਿਓ ਪੰਡਾ ਪਾਈ ਫਿਰਦੀ ਏਡਾ ਤੇ ਦੋ ਲੱਖ ਵਾਲੀ ਮੈਂ ਨੂੰ ਨੀ ਲੇਵਾ ਤੇ ਉਤਰਾ ਲੱਗਾ ਹੁੰਦਾ।
ਹਾਂ, ਮੁੱਲ।
ਹਾਂ, ਤੇ ਇਹ ਆਪਾਂ ਮੁੱਲ ਤੇ ਇਹਦਾ ਨੱਬੇ ਕਰਦੇ ਆ ਸ਼ਾਹ ਜੀ।
ਅੱਛਾ, ਹਾਂ ਨਾ ਦੱਸ ਗਈ।
ਹਾਂਜੀ, ਦੋ ਹਜ਼ਾਰ ਘੱਟ ਲੈ ਲਾਂਗੇ, ਅਠਾਸੀ ਹਜ਼ਾਰ ਦੀ।
ਨਹੀਂ, ਹੋਰ ਥੱਲੇ ਕਰੀਏ, ਬਿਆਸੀ ਦੀ ਕਰ ਦਈਏ।
ਪਚਾਸੀ ਦੀ ਦੇ ਦਈਏ ਵੀਰ?
ਬਿਆਸੀ ਦੀ ਜੈਸਾ ਨੌ ਹੀ ਹੋਣੀ ਜੋ, ਬਿਆਸੀ
ਠੀਕ ਆ,
ਹਾਂ, ਨਹੀਂ ਬਸ
ਹਜ਼ਾਰ ਦੀ ਜੈਸਾ ਨੌ ਹੀ ਹੋਣੀ ਆ।
ਠੀਕ। ਹਾਂ,
ਤੇ ਮੈਂ ਦੁੱਧ ਪੰਦਰਾਂ ਕਿਲੋ ਦੇ ਦੂੰ। ਇੱਕ ਲਾਗੋਂ ਆਣ ਕੇ ਇਹਦੇ ਵੀ ਪੈਰ ਲੈਣ ਵਿਖਾਓ ਲਾਗੇ ਨੇੜੇ ਆਣ ਕੇ
ਨਹੀਂ ਵੇਖ ਲਿਆ, ਵਿਖਾਤਾ। ਲਓ ਸੱਜਣੋ, ਇੱਕ ਨਾ ਹੋਰ।
ਇਹਦੇ ਚ
ਤੇ ਇੱਧਰ
ਲਓ ਜੀ, ਕਿਆ ਬਾਤਾਂ ਏ।
ਮਾਨਤਾ ਨਹੀਂ ਹੋਣਾ, ਬਸ ਕੋਈ ਹਜ਼ਾਰ ਪੰਜ ਸੌ ਦਾ ਛੋਟ ਛੱਪਾ ਕਰਾਂਗੇ ਘਰ ਆਏ ਦਾ।
ਲੇਵਾ ਮਗਰੋਂ ਪੰਡ ਬੰਨੀ ਬੈਠੀ ਹੈ ਹਨਾ।
ਦੁੱਧ ਪੰਦਰਾਂ ਕਿਲੋ ਦੇ ਜੂਗੀ, ਅਜੇ ਸੂਹ ਚ ਆਈ ਆ।
ਹਾਂ
ਕੋਈ ਬੰਦਾ ਮੈਂ ਲਿੱਸੀ ਨਾ ਸਮਝੇ, ਸੂਹ ਚ ਆਈ ਕਰਕੇ ਮੱਝ ਇਸ ਤਰ੍ਹਾਂ ਹੋਈ, ਇੱਕ ਕੱਟਾ ਜ਼ਿਆਦਾ ਹੀ ਵੱਡਾ ਦੇਤਾ ਵਾ।
ਹਾਂ ਹਾਂ, ਨਹੀਂ ਨਹੀਂ ਨਹੀਂ, ਠੀਕ ਆ,
ਤੇ ਅੱਜ ਤੋਂ ਚੌਂ ਦਿਨਾਂ ਨੂੰ ਮੈਂ ਫੁੱਲ ਬੜਾ ਫੁੱਲ ਖੁੱਲ ਜਾਣੀ ਆ। ਤੇ ਰਾਜੀ ਮੈਂ ਵਾਂ ਤੇ ਦੁੱਧ ਨੂੰ ਬਹੁਤ ਹੀ ਜ਼ਿਆਦਾ ਖਰੀ, ਦੁੱਧ ਨੂੰ ਤੇ ਮੈਂ ਕਹਿੰਦਾ ਰਿਕਾਰਡ ਬਣ ਦੂਗੀ, ਦੋ ਲੱਖ ਵਾਲੀ ਦੇ ਸਿਰ ਚ ਮਾਰੂਗੀ।
ਠੀਕ ਹੈ ਜੀ। ਮੈਂ ਚੰਗੀ ਹੈ, ਠੀਕ ਆ।
ਹਾਂਜੀ,
ਲਓ ਬਈ ਸੱਜਣੋ, ਮੈਂ ਇਹ ਵੀ ਚੰਗੀ ਦੇਖ ਲਓ, ਫੁੱਟ ਫੁੱਟ ਬਾਹਰ ਨਿਕਲੀ ਬੈਠੀ ਕਰਮਾਂ ਵਾਲੀ। ਤੇ ਲਵ ਕਹਿੰਦਾ ਪੰਦਰਾਂ ਲੀਟਰ ਤੋਂ ਇਹ ਵੀ ਨਹੀਂ ਮਰਦੀ ਤੇ ਪੰਦਰਾਂ ਕਿਲੋ ਹੀ ਉਹਦੇ ਥੱਲੇ ਆ। ਪੰਦਰਾਂ ਪਲੱਸ ਵਾਲੀਆਂ ਪੰਦਰਾਂ ਵਾਲੀਆਂ ਕੀ ਲੋਹੜੀ ਬੰਪਰ ਕਰਤਾ ਤੇ ਉਹਨੇ ਅੱਗੇ ਉਹਨੇ ਪਿੱਛੇ ਆ।
ਗਾਹ ਨੂੰ ਵੇਖ ਕਿੰਨੀ ਇੱਧਰ ਗਾਹ ਨੂੰ ਓਨੀ ਓਨੀ ਗਾਹ ਨੂੰ ਤੇ ਓਨੀ ਓਨੀ ਪਛਾਣ।
ਤੇ ਮਈਆਂ ਦੋਵੇਂ ਚੰਗੀਆਂ, ਖਰੀਦਦਾਰੀ ਕਰ ਲਿਓ। ਸਾਡੇ ਭੈਣ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।